ਇਸ ਕਹਾਣੀ ਦਾ ਮੁੱਖ ਨੇਮ ਹੈ ਸ਼ੇਰ ਅਤੇ ਗਾਂ ਦੀ ਕਹਾਣੀ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਜੰਗਲ ਵਿੱਚ ਇੱਕ ਸ਼ੇਰ ਅਤੇ ਗਾਂ ਰਹਿੰਦੇ ਸਨ ਅਤੇ ਇਹ ਦੋਨੋਂ ਹੀ ਜਾਣੇ ਸਦਾ ਹੀ ਮਿਲ ਕੇ ਰਹਿੰਦੇ ਸਨ ਅਤੇ ਸ਼ੇਰ ਆਪਣੇ ਆਪ ਨੂੰ ਤਾਕਤਵਰ ਕਹਾਉਣ ਕਾਰਨ ਉਹ ਹਰ ਰੋਜ਼ ਇੱਕ ਨਾ ਇੱਕ ਜਾਨਵਰ ਨੂੰ ਮਾਰ ਕੇ ਖਾ ਜਾਂਦਾ, ਜਿਸ ਕਰਕੇ ਉਸ ਦਾ ਬਹੁਤ ਹੀ ਵਧੀਆ ਗੁਜ਼ਾਰਾ ਚੱਲਦਾ ਸੀ ਅਤੇ ਉਹ ਹਰ ਰੋਜ਼ ਹੀ ਇੱਕ ਨਾ ਇੱਕ ਜਾਨਵਰ ਖਾ ਹੀ ਜਾਂਦਾ ਸੀ। ਅਤੇ ਗਾਂ ਉਸ ਦੇ ਉਸ ਨੂੰ ਹਰ ਰੋਜ਼ ਹੀ ਦੇਖਦੀ ਰਹਿੰਦੀ ਕਿ ਇਹ ਇੱਕ ਨਾ ਇੱਕ ਜਾਨਵਰ ਨੂੰ ਹਰ ਰੋਜ਼ ਹੀ ਮਾਰ ਕੇ ਖਾ ਜਾਂਦਾ ਹੈ। ਫਿਰ ਇੱਕ ਦਿਨ ਕੀ ਹੋਇਆ, ਸਾਰੇ ਹੀ ਜਾਨਵਰਾਂ ਨੇ ਸਲਾਹ ਕੀਤੀ ਅਤੇ ਉਹ ਜੰਗਲ ਤੋਂ ਥੋੜ੍ਹੇ ਜਿਹੇ ਪਰਾਂ ਜਾ ਕੇ ਸਾਰੇ ਹੀ ਬੈਠ ਗਏ। ਅਤੇ ਫਿਰ ਸ਼ੇਰ ਨੂੰ ਸ਼ੇਰ ਭੁੱਖਾ ਅਤੇ ਥਿਆਇਆ ਇੱਕ ਦਿਨ ਫਿਰ ਰਿਹਾ ਸੀ। ਉਸ ਨੂੰ ਜੰਗਲ ਦੇ ਵਿੱਚ ਕੋਈ ਹੋਰ ਜਾਨਵਰ ਨਹੀਂ ਦਿਸ ਰਿਹਾ ਸੀ ਜਿਸ ਨੂੰ ਉਹ ਖਾ ਕੇ ਆਪਣੀ ਭੁੱਖ ਮਿਟਾ ਸਕੇ। ਫਿਰ ਉਸ ਦੇ ਮਨ ਵਿੱਚ ਇੱਕ ਸਕੀਮ ਆਈ ਕਿ ਕਿਉਂ ਨਾ ਮੈਂ ਅੱਜ ਗਾਂ ਨੂੰ ਹੀ ਖਾ ਜਾਵਾਂ। ਅਤੇ ਗਾਂ ਵੀ ਬਹੁਤ ਹੀ ਚਲਾਕ ਅਤੇ ਚੁਸਤ ਸੀ। ਜਦੋਂ ਗਾਂ ਨੇ ਸ਼ੇਰ ਨੂੰ ਦੇਖਿਆ ਕਿ ਇਹ ਤਾਂ ਅੱਜ ਮੈਨੂੰ ਹੀ ਖਾਵੇਗਾ, ਕਿਉਂਕਿ ਹੋਰ ਤਾਂ ਇਸ ਨੂੰ ਕੋਈ ਜਾਨਵਰ ਅੱਜ ਦਿਸਿਆ ਹੀ ਨਹੀਂ। ਫਿਰ ਗਾਂ ਜਦੋਂ ਸ਼ੇਰ ਗਾਂ ਦੇ ਵੱਲ ਨੂੰ ਦੌੜ ਕੇ ਆਇਆ ਅਤੇ ਗਾਂ ਵੀ ਦੌੜਨ ਲੱਗ ਪਈ ਅਤੇ ਗਾਂ ਇੱਕ ਚਿੱਕੜ ਵਿੱਚ ਜਾ ਵੜੀ। ਇੰਨੇ ਨੂੰ ਸ਼ੇਰ ਨੇ ਵੀ ਛਾਲ ਮਾਰੀ, ਕਿਉਂਕਿ ਉਸ ਨੂੰ ਤਾਂ ਆਪਣੇ ਆਪ 'ਤੇ ਬਹੁਤ ਹੀ ਹੰਕਾਰ ਸੀ ਕਿ ਮੈਂ ਜੰਗਲ ਵਿੱਚ ਸਭ ਤੋਂ ਤਾਕਤਵਰ ਜਾਨਵਰ ਮੈਂ ਹੀ ਹਾਂ। ਅਤੇ ਜਦੋਂ ਸ਼ੇ ਜਦੋਂ ਗਾਂ ਚਿੱਕੜ ਵਿੱਚ ਜਾ ਕੇ ਫਸ ਗਈ ਅਤੇ ਸ਼ੇਰ ਨੇ ਵੀ ਛਾਲ ਮਾਰੀ ਅਤੇ ਉਹ ਵੀ ਚਿੱਕੜ ਵਿੱਚ ਫਸ ਗਿਆ। ਫਿਰ ਗਾਂ ਨੇ ਸ਼ੇਰ ਨੂੰ ਪੁੱਛਿਆ ਕਿ ਤੇਰਾ ਕੋਈ ਮਾਲਕ ਨਹੀਂ ਹੈ? ਫਿਰ ਸ਼ੇਰ ਆਖਣ ਲੱਗਾ ਕਿ ਮੈਂ ਤਾਂ ਇਸ ਜੰਗਲ ਦਾ ਰਾਜਾ ਹਾਂ ਅਤੇ ਮੇਰਾ ਮਾਲਕ ਕੌਣ ਹੋਵੇਗਾ, ਮੈਂ ਹੀ ਸਭ ਦਾ ਮਾਲਕ ਹਾਂ। ਉਸ ਨੂੰ ਬਹੁਤ ਹੀ ਆਪਣੇ ਆਪ 'ਤੇ ਹੰਕਾਰ ਸੀ ਅਤੇ ਗਾਂ ਇਹ ਕਹਿਣ ਲੱਗੀ ਕਿ ਮੇਰਾ ਮਾਲਕ ਵੀ ਮੈਨੂੰ ਲੱਭਦਾ ਅਤੇ ਥਿਉ ਲੱਭਦਾ ਹੋਇਆ ਇੱਥੇ ਆ ਹੀ ਜਾਵੇਗਾ ਅਤੇ ਮੈਨੂੰ ਤਾਂ ਮੇਰਾ ਮਾਲਕ ਕੱਢ ਕੇ ਲੈ ਜਾਵੇਗਾ, ਪਰ ਤੈਨੂੰ ਕਿਸੇ ਨੇ ਵੀ ਲੈਣ ਨਹੀਂ ਆਉਣਾ। ਸਿੱਖਿਆ: ਸਾਨੂੰ ਇਸ ਕਹਾਣੀ ਵਿੱਚ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਹੱਦੋਂ ਵੱਧ ਕੇ ਹੰਕਾਰ ਨਹੀਂ ਕਰਨਾ ਚਾਹੀਦਾ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।